ਕਿ ਜਿਵੇਂ ਆਪਾਂ ਗੁਰੂ ਦੀਆਂ ਤਸਵੀਰਾਂ, ਮੂਰਤਾਂ ਆਪਣੇ ਘਰਾਂ ਦੀਆਂ ਦੀਵਾਰਾਂ ਤੇ, ਆਪਣੇ ਦਫ਼ਤਰਾਂ ਦੇ ਵਿੱਚ ਜਾਂ ਹੋਰ ਸਥਾਨਾਂ ਤੇ ਸਜਾਈਆਂ ਹੋਈਆਂ ਨਾ, ਤੇ ਮਹਾਰਾਜ ਜੀ ਕਹਿੰਦੇ ਗੁਰੂ ਦਾ ਇੱਕ ਸਰੂਪ ਜਿਹੜਾ ਨਾ, ਉਹ ਮਹਾਰਾਜ ਜੀ ਕਹਿੰਦੇ ਆਪਣੇ ਮਨ ਦੀਆਂ ਦੀਵਾਰਾਂ ਤੇ ਵੀ ਪਿਆਰਿਆ ਸਜਾ। ਔਰ ਜਿੱਥੇ ਵੀ ਤੂੰ ਬੈਠਾ ਹੋਵੇਂ, ਭਾਵੇਂ ਘਰ ਦੇ ਬਾਹਰ ਆ ਤੇ ਭਾਵੇਂ ਘਰ ਤੋਂ ਹਜ਼ਾਰਾਂ ਕਿਲੋਮੀਟਰ ਦੂਰ ਵੀ ਕਿਉਂ ਨਾ ਹੋਵੇ, ਜਿੱਥੇ ਕੋਈ ਪਰਿੰਦਾ ਵੀ ਪਰ ਨਾ ਮਾਰਦਾ ਹੋਵੇ, ਮਹਾਰਾਜ ਜੀ ਕਹਿੰਦੇ ਐਸੀ ਸੁਨਸਾਨ ਜਗ੍ਹਾ ਤੇ ਵੀ ਜੇ ਤੂੰ ਹੋਏਗਾ ਨਾ, ਉੱਥੇ ਮਹਾਰਾਜ ਜੀ ਕਹਿੰਦੇ ਜਦੋਂ ਤੂੰ ਆਪਣੇ ਨੇਤਰਾਂ ਨੂੰ ਬੰਦ ਕਰੇਗਾ ਤੇ ਆਪਣੇ ਸਤਿਗੁਰਾਂ ਦੇ ਦਰਸ਼ਨ ਦੀਦਾਰ ਤੂੰ ਉੱਥੇ ਵੀ ਕਰ ਪਾਏਗਾ। ਔਰ ਜਦੋਂ ਆਪਾਂ ਸਤਿਗੁਰਾਂ ਦੇ ਦਰਸ਼ਨ ਦੀਦਾਰ ਕਰਦੇ ਹਾਂ, ਸਤਿਗੁਰਾਂ ਦੇ ਚਰਨਾਂ ਦੀ ਓਟ ਲੈਂਦੇ ਹਾਂ, ਤੇ ਮਹਾਰਾਜ ਜੀ ਕਹਿਣ ਲੱਗੇ ਕਿ ਪਿਆਰਿਆ ਫਿਰ ਕੋਈ ਦੁੱਖ, ਕੋਈ ਔਖੀ ਘੜੀ ਤੇਰੇ ਨੇੜੇ ਨਹੀਂ ਆ ਸਕਦੀ। ਜਦੋਂ ਆਪਾਂ ਮਾਲਕ ਦੀ ਸ਼ਰਨ ਗ੍ਰਹਿਣ ਕਰ ਲੈਂਦੇ ਹਾਂ, ਫਿਰ ਉੱਥੇ ਭਲਾ ਸਾਧ ਸੰਗਤ ਜੀ ਦੁੱਖ ਰੋਗ ਕਿੱਥੋਂ ਆਉਣਗੇ? ਇਸ ਕਰਕੇ ਮਹਾਰਾਜ ਜੀ ਕਹਿੰਦੇ ਸਭ ਤੋਂ ਪਹਿਲਾਂ ਪਿਆਰਿਆ ਗੁਰੂ ਦਾ ਜਿਹੜਾ ਸਰੂਪ ਹੈ ਨਾ, ਉਹਨੂੰ ਆਪਣੇ ਮਨ ਵਿੱਚ ਵਸਾ, ਧਰੋ ਸੋ ਹਰਦਮ ਧਿਆਨ। ਤੇ ਜਿੱਥੇ ਵੀ ਮਹਾਰਾਜ ਜੀ ਕਹਿੰਦੇ ਬੈਠਾ ਹੋਵੇਂ, ਉੱਥੇ ਮਹਾਰਾਜ ਜੀ ਕਹਿੰਦੇ ਆਪਣੇ ਗੁਰਾਂ ਦਾ ਧਿਆਨ ਲਗਾ, ਉਹ ਸ਼ਬਦ ਦੇ ਨਾਲ ਆਪਣੀ ਸੁਰਤ ਨੂੰ ਜੋੜਨ ਦੇ ਯਤਨ ਕਰਿਆ ਕਰ। ਫਿਰ ਅਗਲੇ ਹੁਕਮ ਸਾਨੂੰ ਕੀ ਹੋਏ? ਨਾਮ ਦਾਨ ਇਸ਼ਨਾਨ ਕਰ। ਮਹਾਰਾਜ ਜੀ ਕਹਿੰਦੇ ਜਿਹੜਾ ਗੁਰਾਂ ਵੱਲੋਂ ਤੈਨੂੰ ਨਾਮਦਾਨ ਮਿਲਿਆ ਨਾ, ਇਹ ਨਾਮ ਹਮੇਸ਼ਾ ਮਹਾਰਾਜ ਜੀ ਕਹਿੰਦੇ ਜਪਦਾ ਰਿਹਾ ਕਰ। ਜਿਹੜਾ ਸਾਨੂੰ ਗੁਰਮੰਤਰ ਮਿਲਿਆ ਸਾਧ ਸੰਗਤ ਜੀ, ਉਹ ਵੀ ਜਪਣਾ ਆ, ਤੇ ਜਦ ਵੀ ਸਮਾਂ ਮਿਲੇ ਸੋਹਮ ਦਾ ਜਾਪ ਜ਼ਰੂਰ ਕਰਿਆ ਕਰੋ। ਕਿਉਂਕਿ ਜਿਤਨਾ ਵੀ ਆਪਾਂ ਆਪਣੀ ਜੀਭਾ ਦੇ ਨਾਲ ਸੋਹਮ ਦਾ ਜਾਪ ਕਰਾਂਗੇ, ਸੋਹਮ ਦਾ ਜਾਪ ਸਾਨੂੰ ਇੱਕ ਪਰਮ ਆਨੰਦ ਦੀ ਅਵਸਥਾ ਦੇ ਵਿੱਚ ਲੈ ਜਾਂਦਾ ਆ। ਸੋਹਮ ਦਾ ਜਾਪ ਸਾਧ ਸੰਗਤ ਜੀ ਸਾਡੀ ਆਤਮਾ ਨੂੰ ਪਰਮਾਤਮਾ ਨਾਲ ਜੋੜਨ ਦੇ ਵਿੱਚ ਸਭ ਤੋਂ ਵੱਧ ਸਹਾਈ ਹੈ। ਤੇ ਦੂਸਰੇ ਨੰਬਰ ਤੇ ਸਾਨੂੰ ਕੀ ਹੁਕਮ ਹੋਇਆ ਵੀ ਪਿਆਰਿਆ ਦਾਨ ਕਰਨਾ। ਤੇ ਜੋ ਵੀ ਆਪਾਂ ਕਿਰਤ ਕਮਾਈਆਂ ਕਰਦੇ ਹਾਂ ਸਾਧ ਸੰਗਤ ਜੀ, ਉਹਦੇ ਵਿੱਚੋਂ ਕੁਝ ਦਾਨ ਜਿਹੜਾ ਨਾ, ਉਹ ਕਿਸੇ ਲੋੜਵੰਦ ਦੀ ਮਦਦ ਦੇ ਰੂਪ ਦੇ ਵਿੱਚ ਜ਼ਰੂਰ ਕਰਨਾ ਚਾਹੀਦਾ ਹੈ। ਇੱਕ ਦਾਨ ਅਸੀਂ ਧਾਰਮਿਕ ਸਥਾਨਾਂ ਤੇ ਕਰਦੇ ਹਾਂ, ਇੱਕ ਦਾਨ ਸਾਧ ਸੰਗਤ ਜੀ ਕੋਈ ਗਰੀਬ ਹੈ, ਕੋਈ ਲੋੜਵੰਦ ਹੈ, ਕੋਈ ਦੁਖੀ ਹੈ, ਕੋਈ ਰੋਗੀ ਹੈ, ਅਗਰ ਮਹਾਰਾਜ ਜੀ ਕਹਿੰਦੇ ਉਹਨੂੰ ਵੀ ਤੂੰ ਦਾਨ ਕਰਦਾ ਨਾ, ਤੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਉਹ ਜਿਹੜਾ ਦਾਨ ਹੈ ਮਹਾਰਾਜ ਜੀ ਕਹਿੰਦੇ ਸਭ ਤੋਂ ਪਹਿਲਾਂ ਗੁਰੂ ਦੀ ਜੇਬ ਵਿੱਚ ਜਾਂਦਾ ਹੈ। ਤੀਸਰਾ ਸਾਨੂੰ ਹੁਕਮ ਹੋਇਆ ਸਾਧ ਸੰਗਤ ਜੀ, ਇਹ ਜਿਹੜਾ ਸਰੀਰ ਮਾਲਕ ਨੇ ਸਾਨੂੰ ਬਖਸ਼ਿਸ਼ ਕੀਤਾ ਨਾ, ਸਾਢੇ ਤ੍ਰੈ ਮਣ ਦੇਰੀ ਚੱਲੇ ਪਾਣੀ ਅੰਨ। ਤੋ ਇਹ ਜਿਹੜਾ ਸਰੀਰ ਹੈ ਸਾਧ ਸੰਗਤ ਜੀ, ਅੰਨ ਹੋ ਗਿਆ, ਪਾਣੀ ਹੋ ਗਿਆ, ਇਹ ਸਾਫ਼ ਹਵਾ, ਇਹ ਸਵਾਸਾਂ ਦੇ ਨਾਲ ਇਹ ਸਾਰੀ ਸਾਡੀ ਇਹ ਸਰੀਰ ਦੀ ਲੋੜ ਆ।
ਤੋ ਸਰੀਰ ਦੀ ਲੋੜ ਤਾਂ ਕਿ ਸਰੀਰ ਤੰਦਰੁਸਤ ਰਵੇ, ਤਾਂ ਕਿ ਸਰੀਰ ਜਿਹੜਾ ਆ ਇਹ ਸਾਧ ਸੰਗਤ ਜੀ ਅਰੋਗ ਰਵੇ, ਕਿਤੇ ਰੋਗਾਂ ਵਿੱਚ ਨਾ ਘਿਰ ਜਾਵੇ। ਕਿਉਂਕਿ ਜਦੋਂ ਆਪਾਂ ਕਈ ਰੋਗਾਂ ਵਿੱਚ ਘਿਰ ਜਾਂਦੇ ਨਾ, ਤਾਂ ਫਿਰ ਜੀਵਨ ਬੜਾ ਔਖਾ ਹੋ ਜਾਂਦਾ, ਜੀਵਨ ਬੜਾ ਦੁਖਦਾਈ ਹੋ ਜਾਂਦਾ। ਇਸ ਕਰਕੇ ਮਹਾਰਾਜ ਜੀ ਕਹਿੰਦੇ ਰੋਜ਼ਾਨਾ ਪਿਆਰਾ ਇਸ਼ਨਾਨ ਕਰ, ਭਾਵ ਆਪਣੇ ਸਰੀਰ ਦੀ ਸੁਚਮਤਾ ਔਰ ਆਪਣੇ ਸਰੀਰ ਦੀ ਜਿਹੜੀ ਪਵਿੱਤਰਤਾ ਹੈ ਉਹਨੂੰ ਵੀ ਬਣਾ ਕੇ ਰੱਖਣਾ, ਤਾਂ ਕਿ ਆਪਾਂ ਹਰ ਤਰ੍ਹਾਂ ਦੇ ਰੋਗ ਤੋਂ ਬਚੇ ਰਹੀਏ। ਤੋ ਸਾਧ ਸੰਗਤ ਜੀ, ਤਿੰਨ ਹੁਕਮ ਜਿਹੜੇ ਸਾਨੂੰ ਮਾਲਕ ਨੇ ਬਖਸ਼ਿਸ਼ ਕੀਤੇ, ਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੇ ਆ। ਤੋ ਜਦੋਂ ਆਪਾਂ ਇਹਨਾਂ ਤਿੰਨਾਂ ਹੁਕਮਾਂ ਤੇ ਆਪਣਾ ਕਰਮ ਕਮਾਵਾਂਗੇ, ਤਿੰਨਾਂ ਹੁਕਮਾਂ ਦੀ ਪਾਲਣਾ ਕਰਾਂਗੇ, ਤੇ ਪਾਤਸ਼ਾਹ ਜੀ ਕਹਿੰਦੇ ਫਿਰ ਅਗਲੀ ਤੇਰੇ ਤੇ ਕਿਰਪਾ ਕੀ ਹੋਣੀ ਹੈ? ਗੁਰ ਕੀ ਮੂਰਤ ਮਨ ਵਿਖੇ ਧਰੋ ਸੋ ਹਰਦਮ ਧਿਆਨ, ਨਾਮ ਦਾਨ ਇਸ਼ਨਾਨ ਕਰ ਦੁਆਰੇ ਪਾਵੇ ਮਾਨ। ਫਿਰ ਮਹਾਰਾਜ ਜੀ ਕਹਿੰਦੇ ਮਾਲਕ ਦੀ ਦਰਗਾਹ ਦੇ ਵਿੱਚ ਪਿਆਰਿਆ ਤੈਨੂੰ ਮਾਣ ਮਿਲੇਗਾ, ਤੈਨੂੰ ਵਡਿਆਈ ਮਿਲੇਗੀ। ਤੇ ਸਾਧ ਸੰਗਤ ਜੀ, ਇਸ ਕਰਕੇ ਮਾਲਕ ਦਾ ਘਰ ਸਾਡੇ ਸਤਿਗੁਰਾਂ ਦਾ ਘਰ। ਤੇ ਜਦੋਂ ਆਪਾਂ ਸਤਿਗੁਰਾਂ ਦਾ ਵਚਨ ਮੰਨਦੇ ਹਾਂ ਤੇ ਸਾਧ ਸੰਗਤ ਜੀ ਮਾਲਕ ਨੇ ਤਾਂ ਖੁਸ਼ ਹੋਣਾ ਹੀ ਹੋਣਾ ਆ, ਨਾਲ ਸਤਿਗੁਰ ਵੀ ਐਸੀ ਕਿਰਪਾ ਕਰਦੇ ਆ। ਤੇ ਜਿਹੜੇ ਸਤਿਗੁਰਾਂ ਦਾ ਹੁਕਮ ਮੰਨਦੇ ਨਾ, ਤੇ ਮਹਾਰਾਜ ਜੀ ਕਹਿੰਦੇ ਜੋ ਹਮ ਸ਼ਹਿਰੀ ਸੁਮੀਤ ਹਮਾਰਾ। ਤੋ ਜਿਹੜਾ ਗੁਰੂ ਦਾ ਹੁਕਮ ਮੰਨਦਾ ਉਹ ਗੁਰੂ ਦੇ ਨਾਲ ਸਹਾਈ ਅੰਗ ਸੰਗ ਹੋ ਜਾਂਦਾ, ਉਹ ਗੁਰੂ ਦੇ ਚਰਨਾਂ ਵਿੱਚ ਸਾਧ ਸੰਗਤ ਜੀ ਉਹਨੂੰ ਜਗ੍ਹਾ ਮਿਲ ਜਾਂਦੀ ਹੈ। ਤੋ ਜਿਨ੍ਹਾਂ ਨੂੰ ਗੁਰੂ ਦੇ ਚਰਨਾਂ ਵਿੱਚ ਜਗ੍ਹਾ ਮਿਲ ਜਾਂਦੀ ਹੈ, ਤੇ ਮਹਾਰਾਜ ਜੀ ਕਹਿੰਦੇ ਜੋ ਹਮ ਸ਼ਹਿਰੀ ਸੋ ਮੀਤ ਹਮਾਰਾ, ਉਹ ਪਿਆਰਿਓ ਮੇਰਾ ਮਿੱਤਰ ਆ। ਦੇਖੋ ਗੁਰੂ ਨੇ ਇਹ ਨਹੀਂ ਕਿਹਾ ਕਿ ਮੈਂ ਤੁਹਾਨੂੰ ਚਰਨਾਂ 'ਚ ਬਿਠਾਉਣਾ ਆ। ਬੇਸ਼ੱਕ ਅਸੀਂ ਸਾਧ ਸੰਗਤ ਜੀ ਗੁਰੂ ਦੇ ਚਰਨਾਂ ਦੇ ਵਿੱਚ ਵੀ ਸਾਨੂੰ ਜਗ੍ਹਾ ਮਿਲ ਜਾਵੇ ਨਾ, ਇਹ ਸਾਡੇ ਵੱਡੇ ਭਾਗ ਆ। ਲੇਕਿਨ ਮੇਰੇ ਸਤਿਗੁਰ ਕਹਿਣ ਲੱਗੇ ਕਿ ਪਿਆਰਿਆ ਤੂੰ ਮਾਲਕ ਦਾ ਨਾਮ ਧਿਆ ਤੇ ਤੂੰ ਵੀ ਮਾਲਕ ਦੇ ਨਾਲ ਇੱਕ ਮਿੱਕ ਹੋ ਜਾ। ਤੇ ਜਿਹੜੀਆਂ ਰੂਹਾਂ ਮਾਲਕ ਨਾਲ ਇੱਕ ਮਿੱਕ ਹੋ ਜਾਂਦੀਆਂ ਨਾ, ਮਹਾਰਾਜ ਜੀ ਕਹਿੰਦੇ ਉਹੀ ਮੇਰਾ ਅਸਲੀ ਮਿੱਤਰ ਹੈ ਤੇ ਉਹੀ ਮੇਰਾ ਮੀਤ ਹੈ। ਤੇ ਮਹਾਰਾਜ ਜੀ ਨੇ ਤਾਂ ਸਾਨੂੰ ਸਾਧ ਸੰਗਤ ਜੀ ਗਲ ਨਾਲ ਲਾਇਆ। ਉਹ ਕਹਿੰਦੇ ਪਿਆਰਿਆ ਸੇਵਕ ਬਣਨ ਨੂੰ ਛੱਡ, ਤੂੰ ਮੇਰੇ ਮਿੱਤਰ ਬਣ ਕੇ ਰਹਿ। ਇਹ ਕਿੱਡਾ ਮਾਣ ਬਖਸ਼ਿਆ ਮੇਰੇ ਗੁਰਾਂ ਨੇ। ਤੋ ਸਾਧ ਸੰਗਤ ਜੀ ਧੰਨ ਗੁਰੂ ਰਵਿਦਾਸ ਜੀ ਮਹਾਰਾਜ ਅੱਜ ਸਾਨੂੰ ਕਹਿ ਰਹੇ ਆ, ਆਓ ਭਾਈ ਮੇਰੇ ਮਿੱਤਰ ਬਣੋ। ਅਸੀਂ ਕਿਹਾ ਮਹਾਰਾਜ ਜੀ ਤੁਹਾਡੇ ਚਰਨਾਂ ਵਿੱਚ ਸਾਨੂੰ ਜਗ੍ਹਾ ਚਾਹੀਦੀ ਹੈ, ਤੁਹਾਡੀ ਛੋਟੀ ਜਿਹੀ ਮਿਹਰ ਭਰੀ ਨਿਗਾਹ ਸਾਡੇ ਤੇ ਹੋ ਜਾਏ, ਸਾਡਾ ਪਾਰ ਉਤਾਰਾ ਹੋ ਜਾਏਗਾ। ਤੇ ਮਹਾਰਾਜ ਜੀ ਕਹਿੰਦੇ ਪਿਆਰੇ ਤੂੰ ਵੀ ਮਾਲਕ ਦਾ ਨਾਮ ਜਪ, ਮੈਂ ਵੀ ਮਾਲਕ ਦਾ ਨਾਮ ਜਪਿਆ ਆ, ਆਪਾਂ ਸਾਰੇ ਮਾਲਕ ਦੇ ਸੇਵਕ ਬਣ ਜਾਣਾ ਆ। ਜਿਹੜਾ ਕਹਿੰਦੇ ਮਾਲਕ ਦਾ ਸੇਵਕ ਬਣ ਜਾਏਗਾ ਉਹੀ ਮੇਰਾ ਅਸਲੀ ਮਿੱਤਰ ਹੈ। ਤੇ ਇਹ ਕਿਰਪਾ ਗੁਰਾਂ ਨੇ ਕੀਤੀ ਹੈ। ਤੇ ਇਸ ਕਰਕੇ ਸਾਧ ਸੰਗਤ ਜੀ ਆਓ, ਇਹ ਮਾਲਕ ਨੇ ਜਿਹੜਾ ਜੀਵਨ ਆਪਾਂ ਨੂੰ ਬਖਸ਼ਿਸ਼ ਕੀਤਾ ਆ, ਆਪਾਂ ਵੱਧ ਤੋਂ ਵੱਧ ਇਹਦੇ ਵਿੱਚ ਨਾਮ ਸਿਮਰਨ ਕਰੀਏ, ਨੇਕ ਕਰਮ ਕਮਾਈਏ, ਤਾਂ ਕਿ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਕਿਰਪਾ ਸਾਰੇ ਜਗਤ ਤੇ ਬਣੀ ਰਵੇ, ਸਾਰੇ ਪਰਿਵਾਰ ਤੇ ਬਣੀ ਰਵੇ। ਕਿਉਂਕਿ ਗੁਰੂ ਦੀ ਜਦੋਂ ਕਿਰਪਾ ਹੁੰਦੀ ਨਾ, ਤੇ ਸਾਧ ਸੰਗਤ ਜੀ, ਆਪਾਂ ਪੜ੍ਹਦੇ ਨਾ ਮਹਾਰਾਜ ਦੇ ਵਚਨ ਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਤੇ ਮਹਾਰਾਜ ਕਹਿੰਦੇ ਲੱਖਾਂ ਖੁਸ਼ੀਆਂ ਤੇ ਲੱਖਾਂ ਪਾਤਸ਼ਾਹੀਆਂ ਪਿਆਰਿਆ ਤੇਰੇ ਲਈ ਤਿਆਰ ਪਈਆਂ ਆ। ਇਹ ਸਾਰੀਆਂ ਮਿਲਣੀਆਂ ਕਦੋਂ ਆ? ਜੇ ਸਤਿਗੁਰ ਨਜ਼ਰ ਕਰੇ, ਜੇ ਸਤਿਗੁਰਾਂ ਦੀ ਮਿਹਰ ਭਰੀ ਨਜ਼ਰ ਸਾਡੇ ਤੇ ਹੋ ਜਾਏ। ਤੇ ਸਤਿਗੁਰਾਂ ਦੀ ਮਿਹਰ ਭਰੀ ਨਜ਼ਰ ਕਦੋਂ ਹੁੰਦੀ ਹੈ? ਜਦੋਂ ਸਾਧ ਸੰਗਤ ਜੀ ਆਪਾਂ ਗੁਰੂ ਦੀ ਰਜ਼ਾ ਵਿੱਚ ਰਹਿੰਦੇ ਹਾਂ, ਗੁਰੂ ਦੇ ਭਾਣੇ ਵਿੱਚ ਰਹਿੰਦੇ ਹਾਂ। ਤੇ ਬਹੁਤ ਬਹੁਤ ਮੁਬਾਰਕਾਂ ਸਾਰੇ ਪਰਿਵਾਰ ਨੂੰ, ਖਾਸ ਕਰਕੇ ਪੜਦਾਦਾ ਜੀ, ਦਾਦਾ ਜੀ ਔਰ ਸਾਰਾ ਇਹ ਜਿਹੜਾ ਪਰਿਵਾਰ ਹੈ, ਸ਼੍ਰੀ ਅੰਮ੍ਰਿਤ ਲਾਲ ਹੱਲਣ ਜੀ, ਦਾਦਾ ਦਾਦੀ ਆਸ਼ਾ ਰਾਣੀ ਜੀ, ਸੁਖਦੇਵ ਜੀ ਤੇ ਉਸ ਤੋਂ ਬਾਅਦ ਇਹਨਾਂ ਦੇ ਮੰਮੀ ਪਾਪਾ ਜਸਪਾਲ ਜੀ, ਅੰਜਲੀ ਜੀ ਔਰ ਬੇਟਾ ਸੋਮਪ੍ਰਕਾਸ਼ ਹੱਲਣ ਜੀ, ਜਿਸ ਬੱਚੇ ਦਾ ਜਨਮ ਦਿਨ ਹੈ। ਤੇ ਮਾਲਕ ਕਿਰਪਾ ਕਰਨ, ਇਸ ਬੱਚੇ ਨੂੰ ਆਸ਼ੀਰਵਾਦ ਦੇਣ, ਤੰਦਰੁਸਤੀ ਦੀ ਦਾਤ, ਚੜ੍ਹਦੀ ਕਲਾ ਦੀ ਦਾਤ ਸਾਰੇ ਪਰਿਵਾਰ ਨੂੰ ਬਖਸ਼ਿਸ਼ ਕਰਨ ਤੇ ਪਰਿਵਾਰ ਇਸੇ ਤਰ੍ਹਾਂ ਖੁਸ਼ਹਾਲ ਜੀਵਨ ਬਤੀਤ ਕਰੇ, ਖੁਸ਼ੀਆਂ ਨਾਲ ਭਰਿਆ ਹੋਇਆ ਜੀਵਨ ਬਤੀਤ ਕਰੇ ਔਰ ਸਾਰੇ ਪਰਿਵਾਰ ਦੇ ਵਿੱਚ ਇਸੇ ਤਰ੍ਹਾਂ ਇਹ ਪ੍ਰੇਮ ਪਿਆਰ ਔਰ ਇਹ ਜਿਹੜਾ ਆਪਸੀ ਭਾਈਚਾਰਾ ਤੁਹਾਡਾ ਸਾਰੇ ਪਰਿਵਾਰ ਦਾ ਨਾ, ਇਹ ਮਾਲਕ ਇਸੇ ਤਰ੍ਹਾਂ ਬਣਾਈ ਰੱਖਣ। ਕਿਉਂਕਿ ਸਾਧ ਸੰਗਤ ਜੀ, ਜਿੱਥੇ ਪਰਿਵਾਰ 'ਚ ਪਿਆਰ ਹੈ ਨਾ, ਉੱਥੇ ਸਮਝ ਲਓ ਕਿ ਗੁਰੂ ਦੀ ਕਿਰਪਾ ਵਸਦੀ ਵਸਦੀ। ਹੁਣ ਆਪਾਂ ਕਿਸੇ ਦੇ ਘਰ ਜਾਈਏ ਤੇ ਘਰ ਜਾਈਏ ਤੇ ਸਾਧ ਸੰਗਤ ਜੀ ਜਿਹੜੇ ਲੜਦੇ ਹੋਣ ਜਾਂ ਇੱਕ ਦੂਸਰੇ ਨਾਲ ਗੁੱਸੇ ਹੋ ਕੇ ਬੈਠੇ ਹੋਣ ਤੇ ਆਪਾਂ 5 ਮਿੰਟ ਵੀ ਨਹੀਂ ਉੱਥੇ ਰੁਕਣਾ। ਤੇ ਆਪਾਂ ਕੀ ਕਰਨਾ ਕਿ ਕਹਿਣਾ, ਚੱਲ ਯਾਰ ਛੱਡ, ਇਹਨਾਂ ਦੇ ਘਰ ਦਾ ਮਾਹੌਲ ਠੀਕ ਨਹੀਂ, ਆਪਾਂ ਉੱਠ ਕੇ ਚੱਲਦੇ ਹਾਂ, ਆਪਾਂ ਉੱਠ ਕੇ ਆ ਜਾਣਾ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਜਿਸ ਘਰ ਵਿੱਚ ਆਪਾਂ ਪ੍ਰੇਮ ਪਿਆਰ ਨਾਲ ਰਹਿੰਦੇ, ਉੱਥੇ ਗੁਰਾਂ ਦੀ ਕਿਰਪਾ ਵਸਦੀ ਵਸਦੀ ਹੈ। ਬਾਕੀ ਠੀਕ ਹੈ, ਜਦੋਂ ਪਰਿਵਾਰਾਂ 'ਚ ਰਹਿੰਦੇ, ਕਹਿੰਦੇ ਜਿੱਥੇ ਚਾਰ ਭਾਂਡੇ ਹੁੰਦੇ ਮਾੜੇ ਮੋਟੇ ਖੜਕਦੇ ਆ। ਤੇ ਇਸ ਕਰਕੇ ਜਿੱਥੇ ਇਹ ਚੀਜ਼ਾਂ ਸਾਧ ਸੰਗਤ ਜੀ, ਉਹਨਾਂ ਨੂੰ ਉਸੇ ਵੇਲੇ ਖਤਮ ਕਰਕੇ ਅਸੀਂ ਜਿੱਥੇ ਵੀ ਜਾਈਦਾ ਇਹੀ ਅਰਦਾਸ ਕਰੀਦੀ ਪਰਿਵਾਰ ਦੇ ਅੱਗੇ ਕਿ ਤੁਹਾਡਾ ਪ੍ਰੇਮ ਪਿਆਰ ਜਿਹੜਾ ਨਾ, ਉਹੀ ਤੁਹਾਡੀਆਂ ਤਰੱਕੀ ਦੀਆਂ ਸੀੜੀਆਂ ਆ। ਤੋ ਸਾਰਾ ਪਰਿਵਾਰ ਪ੍ਰੇਮ ਪਿਆਰ ਨਾਲ ਰਵੋ ਔਰ ਗੁਰੂ ਦੀ ਕਿਰਪਾ ਇਸੇ ਤਰ੍ਹਾਂ ਤੁਹਾਡੇ ਤੇ ਵਸਦੀ ਰਹੇ। ਤੋ ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਨੂੰ। ਜੈ ਗੁਰਦੇਵ। ਧੰਨਵਾਦ। ਜੋ ਬੋਲੇ ਸੋ ਨਿਰਭੈ। ਜਗਤ guru ravidass ਮਹਾਰਾਜ ਕੀ, ਗੁਰਦੇਵ ਪਿਤਾ ਸੰਤ ਸਰਵਨਦਾਸ ਜੀ ਮਹਾਰਾਜ ਕੀ, ਗੁਰਦੇਵ ਪਿਤਾ ਸਵਾਮੀ ਲਾਲ ਜੀ ਮਹਾਰਾਜ ਕੀ, ਕੌਮ ਦੇ ਮੁਰਸ਼ਿਦ ਸੰਤ ਰਾਮਾਨੰਦ ਜੀ ਮਹਾਰਾਜ ਕੀ, ਸਰਬ ਭੇਖ ਭਗਵਾਨ ਕੀ ਜੈ। ਨਾਮ ਤੇਰੋ ਆਰਤੀ ਭਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ
ਸਗਲ ਪਸਾਰੇ।
ਨਾਮ ਤੇਰੋ ਆਸਨੋ, ਨਾਮ ਤੇਰੋ ਉਰ ਸਾ ਨਾਮ ਤੇਰਾ ਕੇਸਰੋ
ਕਲੇਸ਼ ਕਾਰੇ।
ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ, ਕਸ ਜਪ ਨਾਮ ਲੇ।
ਬੁਝੀ ਜਾਏ।
ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੇ।
ਪਾਣੀ ਪਸਾਰੇ।
ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੋ। ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ, ਭਾਰ ਅਠਾਰੈ।
ਸਗਲ ਜੁਟਾਏ।
ਤੇਰੋ ਕੀਆ ਤੁਝ ਹੀ ਕਿਆ ਅਰਪਉ, ਨਾਮ ਤੇਰਾ ਤੂੰ ਹੀ।
ਚਰਨ ਦੁਆਰੇ।
10 ਅੱਠ ਅੱਠ ਸਠੇ ਚਾਰੇ ਖਾਣੀ, ਇਹ ਵਰਤਣ ਹੈ।
ਸਗਲ ਸੰਸਾਰੇ।
ਕਹੇ ਰਵਿਦਾਸ ਨਾਮ ਤੇਰੋ ਆਰਤੀ, ਸਤਿਨਾਮ ਹੈ ਹਰ।
ਭੋਗ ਤੁਹਾਰੇ।
ਕਹੇ ਰਵਿਦਾਸ ਨਾਮ ਤੇਰੋ ਆਰਤੀ, ਸਤਿਨਾਮ ਹੈ ਹਰ।
ਭੋਗ ਤੁਹਾਰੇ।
ਸਤਿਨਾਮ ਹੈ ਹਰ ਭੋਗ ਤੁਹਾਰੇ, ਸਤਿਨਾਮ ਹੈ ਹਰ ਤੁਹਾਰੇ। ਜੋ ਬੋਲੇ ਸੋ ਨਿਰਭੈ, ਜਗਤ guru ravidass ਮਹਾਰਾਜ ਕੀ ਜੈ। ਸੋ ਹੀਰਾ ਛਾੜ ਕੇ ਕਰ ਗਏ ਆਨ ਕੀ ਆਸ, ਤੇ ਨਰ ਦੋਜਖ ਜਾਹਿੰਗੇ ਸਤ ਭਾਖੇ
ਰਵਿਦਾਸ।
ਐਸਾ ਚਾਹੂੰ ਰਾਜ ਮੈਂ, ਜਹਾਂ ਮਿਲੇ ਸਭਨ ਕੋ ਅੰਨ। ਛੋਟ ਬੜੇ ਸਭ ਸਮ ਵਸੇ, ਦਾਸ ਰਹੇ। ਛੋਟ ਬੜੇ ਸਭ ਸਮ ਵਸੇ, ਰਵਿਦਾਸ ਰਹੇ ਪ੍ਰਸੰਨ। ਸ੍ਰੀ ਰਾਗ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਜੋ ਪੈ ਹਮ ਨਾ ਪਾਪ ਕਰੰਤਾ, ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਰਹਾਉ। ਤੁਮ ਜੋ ਨਾਇਕ ਅਛ ਹੋ ਅੰਤਰਜਾਮੀ, ਪ੍ਰਭ ਤੇ ਜਨ ਜਾਨੀਜੈ ਜਨ ਤੇ ਸੁਆਮੀ। ਸ਼ਰੀਰ ਆਰਾਧੈ ਮੋ ਕਉ ਵਿਚਾਰ ਦੇਹੂ, ਰਵਿਦਾਸ ਸਮਦਲ ਸਮਝਾਵੇ ਕਉ। ਜਪੋ ਜੀ ਸਤਨਾਮ ਸਤਨਾਮ ਸਤਨਾਮ। ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ। ਰਹਾਉ। ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਨਿਮਤ ਨਾਮਦੇਉ ਦੂਧ ਪਿਆਇਆ, ਤਉ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ, ਇਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਜਪੋ ਜੀ ਸਤਨਾਮ ਸਤਨਾਮ ਸਤਨਾਮ। ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ। ਰਹਾਉ। ਜਾ ਕੀ ਛੋਤ ਜਗਤ ਕੋ ਲਾਗੈ, ਤਾ ਪਰ ਤੂੰ ਹੀ ਟਰੈ। ਨੀਚ ਹੈ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਨਾਮਦੇਵ ਕਬੀਰ ਤਿਲੋਚਨ ਸਦਨਾ ਸੈਨ ਤਰੈ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭ ਸਰੈ। ਜਪੋ ਜੀ ਸਤਨਾਮ ਸਤਨਾਮ ਸਤਨਾਮ। ਧੰਨ ਧੰਨ ਜਗਤ guru ravidass ji ਮਹਾਰਾਜ ਜੀਓ, ਧੰਨ ਧੰਨ ਸਤਿਗੁਰੂ ਬਾਲਮੀਕ ਜੀ ਮਹਾਰਾਜ ਜੀਓ, ਸਤਿਗੁਰੂ ਕਬੀਰ ਜੀ ਮਹਾਰਾਜ ਜੀਓ, ਸਤਿਗੁਰੂ ਨਾਮਦੇਵ ਜੀ ਮਹਾਰਾਜ ਜੀਓ, ਸਤਿਗੁਰੂ ਤ੍ਰਿਲੋਚਨ ਜੀ ਮਹਾਰਾਜ ਜੀਓ, ਸਤਿਗੁਰੂ ਸਦਨਾ ਜੀ ਮਹਾਰਾਜ ਜੀਓ, ਸਤਿਗੁਰੂ ਸੈਨ ਜੀ ਮਹਾਰਾਜ ਜੀਓ, ਸਤਿਗੁਰੂ ਬਾਬਾ ਫਰੀਦ ਜੀ ਮਹਾਰਾਜ ਜੀਓ, ਸਤਿਗੁਰੂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀਓ, ਸਤਿਗੁਰੂ ਰੰਕਾ ਜੀ ਮਹਾਰਾਜ, ਸਤਿਗੁਰੂ ਬੰਕਾ ਜੀ ਮਹਾਰਾਜ, ਸੰਤ ਮੀਰਾ ਬਾਈ ਜੀ ਮਹਾਰਾਜ, ਸੰਤ ਭੀਲਣੀ ਜੀ ਮਹਾਰਾਜ, ਸਭੇ ਮਹਾਪੁਰਸ਼ਾਂ ਦੇ ਪਾਵਨ ਚਰਨਾਂ ਦਾ ਕੀਤੀ ਸੇਵਾ ਕਿਰਤ ਦਾ ਧਿਆਨ ਧਰ। ਸਭ ਸੰਗਤਾਂ ਜਪੋ ਜੀ ਸਤਨਾਮ ਸਤਨਾਮ ਸਤਨਾਮ।
ਧੰਨ ਧੰਨ ਜਗਤ guru ravidassji ਮਹਾਰਾਜ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਸਥਾਨ ਸੀਰ ਗਵਰਧਨਪੁਰ ਕਾਂਸ਼ੀ ਬਨਾਰਸ, ਗੁਰਦੇਵ ਜੀ ਮਹਾਰਾਜ ਜੀ ਦੇ ਨਾਮ ਲੇਵਾ ਸਮੂਹ ਮੰਦਰ, ਸਮੂਹ ਗੁਰਦੁਆਰੇ, ਸਮੂਹ ਧਾਮ, ਸਤਿਗੁਰੂ ਰਵਿਦਾਸ ਧਾਮ, ਗੁਰੂ ਆਸ਼ਰਮ dera sachkhand ballan ਦਾ ਧਿਆਨ ਧਰ ਸਭ ਸੰਗਤਾਂ ਜਪੋ ਜੀ ਸਤਨਾਮ ਸਤਨਾਮ ਸਤਨਾਮ। ਧੰਨ ਧੰਨ ਸੱਚੇ ਪਾਤਸ਼ਾਹ ਸਾਹਿਬ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀਓ, ਇਸ ਵੇਲੇ ਦੀ ਅਰਦਾਸ ਬੇਨਤੀ ਹੈ ਆਪ ਜੀ ਦੇ ਪਾਵਨ ਚਰਨਾਂ ਦੇ ਵਿੱਚ ਕਿ ਮਹਾਰਾਜ ਜੀ ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਗੁਰਮੁਖ ਪਰਿਵਾਰ ਔਰ ਸਤਿਕਾਰਯੋਗ ਦਾਦਾ ਦਾਦਾ ਦਾਦੀ ਆਸ਼ਾ ਰਾਣੀ ਜੀ, ਸੁਖਦੇਵ ਜੀ ਔਰ ਤਿਨਾਂ ਦੇ ਮਾਤਾ ਪਿਤਾ ਜਸਪਾਲ ਜੀ, ਅੰਜਲੀ ਜੀ, ਤਿਨਾਂ ਦੇ ਮਹਾਰਾਜ ਜੀ ਬੇਟੇ ਸੋਮਪ੍ਰਕਾਸ਼ ਹੱਲਣ ਜੀ। ਅੱਜ ਮਹਾਰਾਜ ਜੀ ਆਪ ਜੀ ਦੀ ਕਿਰਪਾ ਨਾਲ ਬੱਚੇ ਦਾ ਜਨਮ ਦਿਨ ਹੈ, ਤੇ ਜਨਮ ਦਿਨ ਦੀਆਂ ਖੁਸ਼ੀਆਂ ਦੇ ਵਿੱਚ ਗੁਰਮੁਖ ਪਰਿਵਾਰ ਵੱਲੋਂ ਮਹਾਰਾਜ ਜੀ ਜੋ ਦਰਸ਼ਨ ਦੀਦਾਰਿਆਂ ਦੀ ਅਰਦਾਸ ਆਪ ਜੀ ਦੇ ਚਰਨਾਂ ਵਿੱਚ ਗੁਰਮੁਖ ਪਰਿਵਾਰ ਵੱਲੋਂ ਕੀਤੀ ਗਈ ਸੀ, ਆਪ ਜੀ ਨੇ ਬੜੀ ਕਿਰਪਾ ਕੀਤੀ, ਬੜਾ ਤਰਸ ਕੀਤਾ। ਅੱਜ ਮਹਾਰਾਜ ਜੀ ਪਾਵਨ ਅੰਮ੍ਰਿਤ ਬਾਣੀ ਦੇ ਰੂਪ ਦੇ ਵਿੱਚ ਮਹਾਰਾਜ ਜੀ ਆਪ ਜੀ ਦੇ ਫੇਰੇ ਇਸ ਘਰ ਦੇ ਵਿੱਚ ਪਏ ਨੇ। ਸੱਚੇ ਪਾਤਸ਼ਾਹ ਜੀ ਆਪ ਜੀ ਦੇ ਮੁਬਾਰਕ ਚਰਨਾਂ ਦੇ ਨਾਲ ਘਰ ਵਿਹੜਾ ਪਵਿੱਤਰ ਹੋਇਆ ਤੇ ਪਾਤਸ਼ਾਹ ਜੀ ਆਪ ਜੀ ਦੀ ਪਾਵਨ ਅੰਮ੍ਰਿਤ ਬਾਣੀ ਦੇ ਨਾਲ ਮਹਾਰਾਜ ਜੀ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਬਾਣੀ ਪੜ੍ਹਦੇ, ਅਰਦਾਸਾਂ ਬੇਨਤੀਆਂ ਕਰਦਿਆਂ ਕਈ ਗਲਤੀਆਂ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ਣ ਹਾਰੇ ਹੋ ਆਪ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਪਾਤਸ਼ਾਹ ਜੀ। ਇਸ ਬੱਚੇ ਤੇ ਕਿਰਪਾ ਕਰਨੀ, ਬੱਚੇ ਨੂੰ ਉਚੇਰੀ ਵਿਦਿਆ, ਲੰਬੇਰੀ ਉਮਰ ਬਖਸ਼ਿਸ਼ ਕਰਿਓ, ਮਾੜੀ ਸੰਗਤ ਤੋਂ ਬਚਾਇਓ, ਭਾਗਾਂ ਵਿੱਚ ਚੰਗੀ ਸੰਗਤ, ਸਤਸੰਗ, ਗੁਰੂ ਘਰ ਦੀਆਂ ਸੇਵਾਵਾਂ ਤੇ ਸਦਾ ਮਹਾਂਪੁਰਸ਼ਾਂ ਦੇ ਦਰਸ਼ਨ ਦੀਦਾਰ ਬਖਸ਼ਦੇ ਰਹਿਣਾ। ਮਹਾਰਾਜ ਜੀ ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ, ਮਾਟੀ ਕਾ ਕਿਆ ਧੋਪੇ ਸੁਆਮੀ ਮਾਨਸ ਕੀ ਗਤੇ। ਹੇ ਪਾਤਸ਼ਾਹ ਜੀ ਆਪ ਜੀ ਦੇ ਚਰਨਾਂ ਵਿੱਚ ਗੁਰਮੁਖ ਪਰਿਵਾਰ ਵੱਲੋਂ ਸੁੰਦਰ ਮਾਲੇ ਆਪ ਜੀ ਨੂੰ ਪਹਿਨਾਏ ਗਏ, ਦਰ ਘਰ ਪ੍ਰਵਾਨ ਕਰਿਓ, ਅੰਗੀਕਾਰ ਕਰਿਓ। ਕੜਾਹ ਪ੍ਰਸ਼ਾਦ ਦੀ ਦੇਗ ਤੇ ਲੋਹ ਲੰਗਰ ਤਿਆਰ ਕਰਕੇ ਸਜਾਏ ਗਏ ਨੇ, ਪ੍ਰਵਾਨ ਕਰਿਓ। ਪ੍ਰਵਾਨ ਹੋਏ ਪ੍ਰਸ਼ਾਦ ਸਾਧ ਸੰਗਤ ਦੇ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਸਾਰੇ ਹੱਲਣ ਪਰਿਵਾਰ ਦੇ ਉੱਪਰ ਆਪਣਾ ਸਦਾ ਮਿਹਰ ਭਰਿਆ ਹੱਥ ਰੱਖਣਾ, ਆਪਣੇ ਚਰਨਾਂ ਨਾਲ ਜੋੜੀ ਰੱਖਣਾ, ਸੇਵਾ ਸਿਮਰਨ ਦੀ ਦਾਤ ਬਖਸ਼ਦੇ ਰਹਿਣਾ, ਭੁੱਲਾਂ ਚੁੱਕਾਂ ਦੀ ਖਿਮਾ ਕਰਿਓ। ਗੁਰੂ ਗਰੀਬ ਨਵਾਜ਼ ਪਰਮ ਪਿਤਾ ਸਾਹਿਬ ਸ੍ਰੀ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀਓ, ਆਪ ਜੀ ਦੇ ਨਾਮ ਦੇ ਵਿੱਚ ਚੜ੍ਹਦੀ ਕਲਾ ਘਟਦੀ ਪੀੜਾ ਤੇਰੇ ਭਾਣੇ ਸਰਬੱਤ ਦਾ
ਭਲਾ।
ਜੋ ਬੋਲੇ ਸੋ ਨਿਰਭੈ। ਜਗਤ guru ravidass ਮਹਾਰਾਜ ਕੀ, ਸ਼੍ਰੀ ਜਗਤ guru ravidass ਮਹਾਰਾਜ ਕੀ, ਗੁਰਦੇਵ ਪਿਤਾ ਸੰਤ ਸਰਵਨਦਾਸ ਜੀ ਮਹਾਰਾਜ ਕੀ, ਗੁਰਦੇਵ ਪਿਤਾ ਸਵਾਮੀ ਲਾਲ ਜੀ ਮਹਾਰਾਜ ਕੀ, ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਮਹਾਰਾਜ ਕੀ, ਸਰਬ ਭੇਖ ਭਗਵਾਨ ਕੀ ਜੈ। ਜੈ ਗੁਰਦੇਵ, ਧੰਨਵਾਦ।